ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਮਨਦੀਪ ਦੇ ਨਾਲ। ਇਸ ਪ੍ਰੋਗਰਾਮ ਦੇ ਵਿੱਚ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਹੁੰਦੀ ਹੈ ਕਿ ਆਪਣੇ ਕਿਸਾਨ ਭਰਾਵਾਂ ਨੂੰ ਅਸੀਂ ਵੱਧ ਤੋਂ ਵੱਧ ਜਾਣਕਾਰੀ ਮੁਹੱਈਆ ਕਰਵਾਈਏ, ਤਾਂ ਜੋ ਉਹਨਾਂ ਨੂੰ ਆਪਣੇ ਕੰਮਕਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਆਓ ਫਿਰ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਦੇ ਨਾਲ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਸਤਵਿੰਦਰਬੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਖੇਤੀ ਸੂਚਨਾਵਾਂ ਅਤੇ ਸੁਝਾਅ। ਜੇਕਰ ਕਣਕ ਦੇ ਖੇਤਾਂ ਵਿੱਚ ਤੁਹਾਨੂੰ ਛੋਟੇ ਆਕਾਰ ਦੇ ਪੌਦੇ ਦਿਖਾਈ ਦੇਣ ਤਾਂ ਇਹਨਾਂ ਦੇ ਪੱਤਿਆਂ ਉੱਪਰ ਜਾ ਕੇ ਵੇਖੋ ਕਿ ਸਲੇਟੀ ਰੰਗ ਦੀਆਂ ਧਾਰੀਆਂ ਜਾਂ ਕਾਲੇ ਰੰਗ ਦੀਆਂ ਧਾਰੀਆਂ, ਜਿਨ੍ਹਾਂ ਵਿੱਚੋਂ ਕਾਲੇ ਰੰਗ ਦੇ ਕਣ ਨਿਕਲਦੇ ਨੇ, ਤਾਂ ਸਮਝੋ ਕਿ ਤੁਹਾਡੇ ਕਣਕ ਦੀ ਫਸਲ ਦੇ ਉੱਤੇ ਪੱਤਿਆਂ ਦੀ ਕੰਗਿਆਰੀ ਦਾ ਹਮਲਾ ਹੋ ਚੁੱਕਾ ਹੈ। ਅਜਿਹੇ ਹਾਲਤਾਂ ਵਿੱਚ ਅਜਿਹੇ ਬੂਟੇ ਪੁੱਟ ਕੇ ਨਸ਼ਟ ਕਰ ਦਿਓ। ਇਸ ਤੋਂ ਇਲਾਵਾ ਕਿਸਾਨ ਵੀਰੋ, ਕਣਕ ਦੇ ਖੇਤਾਂ ਵਿੱਚ ਚੇਪੇ ਦੇ ਹਮਲੇ ਬਾਰੇ ਵੀ ਲਗਾਤਾਰ ਸੁਚੇਤ ਰਹੋ, ਲਗਾਤਾਰ ਸਰਵੇਖਣ ਕਰਦੇ ਰਹੋ, ਕਿਉਂਕਿ ਇਹ ਚੇਪੇ ਦਾ ਹਮਲਾ ਖੇਤ ਦੇ ਬਾਹਰਲੇ ਹਿੱਸਿਆਂ ਤੋਂ ਸ਼ੁਰੂ ਹੁੰਦਾ ਹੈ ਤੇ ਬਾਹਰਲੇ ਹਿੱਸਿਆਂ ਤੋਂ ਸ਼ੁਰੂ ਹੋ ਕੇ ਖੇਤ ਦੇ ਅੰਦਰ ਵੱਲ ਵੱਧਦਾ ਹੈ। ਇਸ ਕਰਕੇ ਜੇਕਰ ਜ਼ਰੂਰਤ ਪਵੇ ਤਾਂ ਛਿੜਕਾਅ ਕਰਨ ਲਈ ਬਾਹਰਲੇ ਹਿੱਸਿਆਂ ਤੋਂ ਛਿੜਕਾਅ ਜਿਹੜਾ ਸ਼ੁਰੂ ਕੀਤਾ ਜਾਵੇ, ਤਾਂ ਜੋ ਇਸ ਚੇਪੇ ਦੇ ਹਮਲੇ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਸਕੇ। ਸਰ੍ਹੋਂ ਦੇ ਖੇਤਾਂ ਦਾ ਵੀ ਚੇਪੇ ਦੇ ਹਮਲੇ ਲਈ ਲਗਾਤਾਰ ਸਰਵੇਖਣ ਕਰਦੇ ਰਹੋ। ਜੇਕਰ ਤੁਸੀਂ ਸਰ੍ਹੋਂ ਦੇ ਖੇਤਾਂ ਦਾ ਸਰਵੇਖਣ ਕਰ ਰਹੇ ਹੋ ਤਾਂ 100 ਕੁ ਬੂਟਿਆਂ ਨੂੰ ਵੱਖ-ਵੱਖ ਥਾਵਾਂ ਤੋਂ ਸਿਲੈਕਟ ਕਰ ਲਓ। ਜੇ ਇਹਨਾਂ 100 ਬੂਟਿਆਂ ਵਿੱਚੋਂ 40 ਤੋਂ 50 ਬੂਟਿਆਂ ਉੱਤੇ ਚੇਪੇ ਦੇ ਹਮਲਾ ਤੁਹਾਨੂੰ ਦਿਖਾਈ ਦਿੰਦਾ ਤਾਂ ਸਿਫਾਰਸ਼ ਕੀਟਨਾਸ਼ਕ ਜਿਹੜਾ ਉਹਦੀ ਤੁਸੀਂ ਵਰਤੋਂ ਜਿਹੜੀ ਉਹ ਕਰ ਸਕਦੇ ਹੋ। ਇਸ ਤੋਂ ਇਲਾਵਾ ਛੋਲਿਆਂ ਦੀ ਫਸਲ ਦੇ ਉੱਤੇ ਛੋਲਿਆਂ ਦੀ ਸੁੰਡੀ ਦਾ ਹਮਲਾ ਵੀ ਹੋ ਸਕਦਾ ਹੈ। ਛੋਲਿਆਂ ਦੀ ਸੁੰਡੀ ਹੈ ਜੋ ਛੋਲਿਆਂ ਦੇ ਪੱਤਿਆਂ ਨੂੰ, ਡੋਡਿਆਂ ਨੂੰ, ਡੱਡਿਆਂ ਨੂੰ ਤੇ ਦਾਣਿਆਂ ਨੂੰ ਖਾਂਦੀ ਹੈ। ਇਸ ਕਰਕੇ ਆਪਣੇ ਖੇਤ ਦਾ ਲਗਾਤਾਰ ਸਰਵੇਖਣ ਕਰਦੇ ਰਹੋ। ਆਪਣੇ ਖੇਤ ਵਿੱਚ 1 ਏਕੜ ਵਿੱਚ 1 ਮੀਟਰ ਦੀਆਂ ਕਤਾਰਾਂ 10 ਥਾਵਾਂ ਤੋਂ ਸਿਲੈਕਟ ਕਰੋ। ਇਹਨਾਂ 10 ਥਾਵਾਂ ਤੋਂ ਉੱਤੋਂ ਬੂਟੇ ਜਿਹੜੇ ਉਹ ਝਾੜ ਕੇ ਵੇਖੋ। ਜੇ ਇਹਨਾਂ 10 ਥਾਵਾਂ ਤੋਂ ਉੱਤੋਂ ਝਾੜਨ ਤੋਂ ਬਾਅਦ ਬੂਟਿਆਂ ਨੂੰ ਤੁਹਾਨੂੰ 16 ਸੁੰਡੀਆਂ ਜਾਂ 16 ਤੋਂ ਜ਼ਿਆਦਾ ਸੁੰਡੀਆਂ ਦਿਖਾਈ ਦਿੰਦੀਆਂ ਨੇ, ਮਿਲਦੀਆਂ ਹਨ, ਤਾਂ ਇਸ ਦਾ ਮਤਲਬ ਤੁਹਾਡੇ ਛੋਲਿਆਂ ਦੀ ਫਸਲ ਦੇ ਉੱਤੇ ਛੋਲਿਆਂ ਦੀ ਸੁੰਡੀ ਦਾ ਹਮਲਾ ਹੋ ਚੁੱਕਾ ਹੈ। ਅਜਿਹੇ ਹਾਲਤਾਂ ਵਿੱਚ ਸਿਫਾਰਿਸ਼ ਕੀਟਨਾਸ਼ਕ ਜਿਹੜਾ ਉਹ ਤੁਸੀਂ ਸਪਰੇਅ ਕਰੋ। ਵਧੇਰੇ ਝਾੜ ਪ੍ਰਾਪਤ ਕਰਨ ਲਈ ਜੇਕਰ ਤੁਹਾਡੀ ਫਸਲ 90 ਤੋਂ 110 ਦਿਨਾਂ ਦੀ ਹੋ ਗਈ ਆ, ਤਾਂ 90 ਤੋਂ 110 ਦਿਨਾਂ ਦੇ ਵਿੱਚ ਇਸ ਫਸਲ ਦੇ ਉੱਤੇ 3 ਕਿਲੋ ਯੂਰੀਆ 150 ਲੀਟਰ ਪਾਣੀ ਵਿੱਚ ਘੋਲ ਕੇ ਸਪਰੇਅ ਕਰੋ। ਛੋਲਿਆਂ ਦੇ ਦਾਣਿਆਂ ਵਿੱਚ ਜ਼ਿੰਕ ਦਾ ਵਾਧਾ ਕਰਨ ਲਈ ਤੁਸੀਂ 750 ਗ੍ਰਾਮ 21% ਜ਼ਿੰਕ ਅਤੇ 3 ਕਿਲੋ ਯੂਰੀਆ ਇਸ ਨੂੰ 150 ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕਰੋ। ਇਸ ਤੋਂ ਇਲਾਵਾ ਬਹਾਰ ਰੁੱਤ ਦੀ ਮੱਕੀ ਦੀ ਜਿਹੜੀ ਬਿਜਾਈ ਆ, ਉਹ ਤੁਸੀਂ ਇਸ ਮਹੀਨੇ ਦੇ ਅਖੀਰ ਤੱਕ ਖਤਮ ਕਰ ਦਿਓ। ਤੇ ਜੇਕਰ ਤੁਸੀਂ ਮਸਰਾਂ ਦੀ ਫਸਲ ਲਗਾਈ ਆ, ਤਾਂ ਮੌਸਮ ਦੇ ਹਿਸਾਬ ਨਾਲ ਮਸਰਾਂ ਦੀ ਫਸਲ ਨੂੰ ਜਿਹੜਾ ਉਹ ਪਾਣੀ ਇਸ ਮਹੀਨੇ ਜ਼ਰੂਰ ਲਗਾ ਦਿਓ। ਪਸ਼ੂਆਂ ਦੇ ਥਣਾਂ ਨੂੰ ਜੇ ਫਟੇ ਹੋਏ ਨੇ ਜਾਂ ਜ਼ਖਮੀ ਹੋਏ ਨੇ, ਤਾਂ ਉਹਨਾਂ ਨੂੰ ਠੀਕ ਕਰਨ ਵਾਸਤੇ ਉਹਨਾਂ ਦੀ ਚੁਆਈ ਤੋਂ ਤੁਰੰਤ ਬਾਅਦ 1 ਭਾਗ ਗਲਿਸਰੀਨ ਤੇ 3 ਭਾਗ ਬੀਟਾਡੀਨ, ਯਾਨੀ ਕਿ 1:3 ਦਾ ਇੱਕ ਤੁਸੀਂ ਘੋਲ ਬਣਾ ਕੇ ਉਹਦੇ ਵਿੱਚ ਇਹਨਾਂ ਥਣਾਂ ਦਾ ਜਿਹੜਾ ਡੋਬਾ ਲਵਾਓ। ਇਸ ਤਰ੍ਹਾਂ ਕਰਨ ਨਾਲ ਜਿਹੜੇ ਫਟੇ ਹੋਏ ਥਣ ਜਾਂ ਜ਼ਖਮੀ ਹੋਏ ਥਣ ਆ, ਉਹ ਠੀਕ ਹੋ ਜਾਂਦੇ ਨੇ। ਕਿਸਾਨ ਵੀਰੋ, ਇਹ ਸਨ ਖੇਤੀ ਸੂਚਨਾਵਾਂ ਅਤੇ ਸੁਝਾਅ। ਫੇਰ ਮਿਲਾਂਗੇ, ਧੰਨਵਾਦ।
ਪੂਰੇ ਵਿਸ਼ਵ ਦੇ ਵਿੱਚ ਅੱਜ ਦਾਲ ਦਿਵਸ ਮਨਾਇਆ ਜਾ ਰਿਹਾ ਹੈ। ਇਸ ਦਿਵਸ ਦਾ ਮੁੱਖ ਉਦੇਸ਼ ਦਾਲਾਂ ਦੀ ਵੱਧ ਤੋਂ ਵੱਧ ਕਾਸ਼ਤ ਕਰਨਾ ਹੈ ਤੇ ਪੰਜਾਬ ਇਸ ਦਾ ਮੁੱਖ ਸੂਬਾ ਹੈ ਦਾਲਾਂ ਦੀ ਕਾਸ਼ਤ ਕਰਨ ਦੇ ਲਈ। ਤੇ ਇਸ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨਗੇ ਡਾਕਟਰ ਹਰਪ੍ਰੀਤ ਕੌਰ ਜੀ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿਗਿਆਨੀ ਨੇ, ਤੇ ਉਹਨਾਂ ਨਾਲ ਗੱਲਬਾਤ ਕਰਨਗੇ ਇੰਜੀਨੀਅਰ ਲੁਪਿੰਦਰ ਕੁਮਾਰ ਜੀ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਦਾਲ ਦਿਵਸ ਦੀ ਕੀ ਮਹੱਤਤਾ ਔਰ ਦਾਲਾਂ ਸਾਡੀ ਰੋਜ਼ਾਨਾ ਜ਼ਿੰਦਗੀ ਵਿੱਚ ਕੀ ਮਹੱਤਵਪੂਰਨ ਇਹਨਾਂ ਦਾ ਰੋਲ ਹੈ ਸਾਡੀ ਪੌਸ਼ਟਿਕ ਜਿਹੜੀ ਖੁਰਾਕ ਦੇ ਵਿੱਚ, ਇਸ ਵਿਸ਼ੇ ਤੇ ਗੱਲ ਕਰਨ ਲਈ ਮੇਰੇ ਨਾਲ ਖੜੇ ਨੇ ਡਾਕਟਰ ਹਰਪ੍ਰੀਤ ਕੌਰ ਵਿਰਕ ਜੀ, ਜੋ ਕਿ ਸੀਨੀਅਰ ਐਗਰੋਨੋਮਿਸਟ ਨੇ, Department of Plant Breeding and Genetics, Punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਸੇਵਾ ਨਿਭਾ ਰਹੇ ਨੇ। ਅੱਜ ਆਪਾਂ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਵਿਸ਼ਵ ਦਾਲ ਦਿਵਸ ਮਨਾ ਰਹੇ ਹਾਂ, ਕਿਸਾਨ ਵੀਰ ਸਾਡੇ ਨਾਲ ਜੁੜੇ ਨੇ, ਉਹਨਾਂ ਨੂੰ ਦੱਸੋ ਕਿ ਇਹ ਜਿਹੜਾ ਵਿਸ਼ਵ ਦਾਲ ਦਿਵਸ ਆ, ਇਹ ਕਿਉਂ ਮਨਾਇਆ ਜਾਂਦਾ, ਇਹਦੀ ਮਹੱਤਤਾ ਕੀ ਹੈ?
ਜਿਹੜਾ ਦਾਲਾਂ ਦਾ ਦਿਵਸ ਵਰਲਡ ਯੂਨਾਈਟਿਡ ਨੇਸ਼ਨ ਵੱਲੋਂ 2018 ਤੋਂ 10 ਫਰਵਰੀ ਨੂੰ ਐਲਾਨਿਆ ਗਿਆ ਸੀ ਕਿ ਆਹ ਵਾਲਾ ਦਿਨ ਅਸੀਂ ਦਾਲਾਂ ਦੇ ਵਰਲਡ ਪਲਸਸ ਡੇ ਦੇ ਰੂਪ ਦੇ ਵਿੱਚ ਮਨਾਵਾਂਗੇ। ਇਹਦੇ ਇਹ ਮਹੱਤਤਾ ਹੈ ਕਿ ਦਾਲਾਂ ਦੀ ਮਹੱਤਤਾ ਨੂੰ ਉਜਾਗਰ ਕਰਨ ਲਈ ਇਹ ਦਿਵਸ ਮਨਾਇਆ ਜਾਂਦਾ ਹੈ। ਦਾਲਾਂ ਦਾ ਸਸਟੇਨੇਬਲ ਐਗਰੀਕਲਚਰ 'ਚ, ਹੈਲਥ ਤੇ ਨਿਊਟ੍ਰੀਸ਼ਨ 'ਚ ਦੇ ਰੋਲ ਨੂੰ ਦਾਲਾਂ ਦੀ ਇੰਪੋਰਟੈਂਸ ਨੂੰ ਮਨਾਉਣ ਲਈ ਇਹ ਦਿਵਸ ਯੂਨਾਈਟਿਡ ਨੇਸ਼ਨ ਵੱਲੋਂ ਆਹ ਡੇ ਡਿਕਲੇਅਰ ਕੀਤਾ ਗਿਆ ਸੀ 2018 'ਚ ਕਿ ਦਾਲਾਂ ਦਾ ਵਰਲਡ ਪਲਸਸ ਡੇ ਮਨਾਇਆ ਜਾਊਗਾ।
ਜੀ।
ਦਾਲਾਂ ਜਿਹੜੀਆਂ ਹੈਗੀਆਂ, ਆਪਾਂ ਜਾਣਦੇ ਪ੍ਰੋਟੀਨ ਦਾ ਮੁੱਖ ਸਰੋਤ ਹਨ। ਇਹਦੇ 'ਚ ਫਾਈਬਰ, ਵਿਟਾਮਿਨਸ ਅਤੇ ਹੋਰ ਕਾਫੀ ਤਰ੍ਹਾਂ ਦੇ ਖਣਿਜ ਪਦਾਰਥ ਨੇ ਅਤੇ ਇਸ ਲਈ ਇਹ ਚੰਗੀ ਖੁਰਾਕ ਦਾ ਇੱਕ ਅਹਿਮ ਹਿੱਸਾ ਹਨ। ਯੂਨਾਈਟਿਡ ਨੇਸ਼ਨਸ ਵੱਲੋਂ ਦਾਲਾਂ ਦਾ ਐਨਵਾਇਰਮੈਂਟਲ ਬੈਨੀਫਿਟ ਅਤੇ ਨਿਊਟ੍ਰੀਸ਼ਨਲ ਬੈਨੀਫਿਟ ਨੂੰ ਉਜਾਗਰ ਕਰਨ ਲਈ ਇਹ ਦਿਨ ਮਨਾਇਆ ਜਾਂਦਾ ਹੈ।
ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਕਣਕ ਝੋਨੇ ਦਾ ਫਸਲੀ ਚੱਕਰ ਹੈ, ਜੇ ਆਪਾਂ ਕਹੀਏ ਵੀ ਮੋਨੋਕਲਚਰ ਆ, ਬਾਕੀ ਫਸਲਾਂ ਦੀ ਜਿਹੜੀ ਖੇਤੀ ਬਹੁਤ ਘੱਟ ਹੋ ਰਹੀ ਹੈ। ਇਸ ਕਣਕ ਝੋਨੇ ਦੇ ਫਸਲੀ ਚੱਕਰ ਦੇ ਵਿੱਚ ਜਿਹੜੀ ਦਾਲਾਂ ਦੀ ਖੇਤੀ ਆ, ਇਹਨੂੰ ਆਪਾਂ ਕਿੱਥੇ ਫਿੱਟ ਕਰਦੇ ਹਾਂ?
ਦਾਲਾਂ ਦਾ ਜਿਸ ਤਰ੍ਹਾਂ ਆਪਾਂ ਪਹਿਲਾਂ ਹੀ ਦੱਸਿਆ ਕਿ ਸਾਡੀ ਜ਼ਿੰਦਗੀ 'ਚ ਬਹੁਤ ਮਹੱਤਵ ਹੈ, ਕਿਉਂਕਿ ਦਾਲਾਂ ਹੀ ਇੱਕ ਇਹੋ ਜਿਹਾ ਸਰੋਤ ਹੈ, ਨਾ ਬਲਕਿ ਮਨੁੱਖੀ ਸਿਹਤ ਲਈ ਬਲਕਿ ਜ਼ਮੀਨ ਦੀ ਸਿਹਤ ਲਈ ਵੀ ਉਨੀ ਹੀ ਲਾਭਦਾਇਕ ਹਨ। ਇਹ ਹਵਾ ਵਿੱਚੋਂ ਨਾਈਟ੍ਰੋਜਨ ਨੂੰ ਜ਼ਮੀਨ ਵਿੱਚ ਫਿਕਸ ਕਰਦੀਆਂ ਹਨ ਅਤੇ ਆਪਣੀ ਨਾਈਟ੍ਰੋਜਨ ਦੀ ਲੋੜ ਨੂੰ ਤਾਂ ਪੂਰਾ ਕਰਦੀਆਂ ਹਨ, ਪਰ ਜਿਹੜੀ ਫਸਲ ਦੀ ਅਗਲੀ ਫਸਲ ਹੈ ਉਹਨੂੰ ਵੀ ਨਾਈਟ੍ਰੋਜਨ ਮੁਹੱਈਆ ਕਰਵਾਉਂਦੀਆਂ ਹਨ। ਅਤੇ ਆਪਾਂ ਜਿਸ ਤਰ੍ਹਾਂ ਜਾਣਦੇ ਹੀ ਹੈ ਕਿ ਕਣਕ ਝੋਨਾ ਫਸਲੀ ਚੱਕਰ ਨਾਲ ਫਾਇਦੇ ਤਾਂ ਜਿਸ ਤਰ੍ਹਾਂ ਫਾਰਮਰਸ ਨੂੰ ਕਿ ਅਸ਼ੋਰਡ ਕਰੋਪ ਤਾਂ ਮਿਲਦੀ ਹੈ, ਪਰ ਉਹਦੇ ਨਾਲ ਜਿਹੜੇ ਨੁਕਸਾਨ ਹੋ ਰਹੇ ਹੈ, ਜਿਸ ਤਰ੍ਹਾਂ ਕਿ ਜਿਹੜਾ ਆਪਣਾ ਕੁਦਰਤੀ ਸੋਮਾ ਹੈ ਪਾਣੀ, ਉਹਦਾ ਤਾਂ ਲਗਾਤਾਰ ਥੱਲੇ ਜਾ ਰਿਹਾ ਹੈ ਅਤੇ ਉਹਨੂੰ ਬਚਾਉਣ ਦੀ ਬਹੁਤ ਰੋਲ ਹੈ। ਹੋਰ ਜਿਹੜੀ ਮਾਈਕਰੋ ਨਿਊਟਰੀਐਂਟ ਦੀ ਡੈਫੀਸ਼ੀਐਂਸੀਜ਼ ਆ ਰਹੀਆਂ ਕਰੋਪ 'ਚ ਅਤੇ ਮੋਨੋਕਲਚਰ ਕਾਰਨ ਹੋਰ ਇਨਸੈਕਟ ਪੈਸਟ ਡਿਜ਼ੀਜ਼ਿਸ ਉਹਨਾਂ ਦੇ ਵੀ ਕਰੋਪ ਇਨਫੈਸਟ ਹੋ ਰਹੀ ਹੈ। ਸਭ ਤੋਂ ਇੰਪੋਰਟੈਂਟ ਹੈ ਕਿ ਆਪਾਂ ਨੂੰ ਦਾਲਾਂ ਨੂੰ ਫਸਲੀ ਚੱਕਰਾਂ 'ਚ ਇਹਨੂੰ ਸ਼ਾਮਿਲ ਕੀਤਾ ਜਾਵੇ ਤਾਂ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹ ਜਿਹੜਾ ਪਾਣੀ ਘੱਟਦਾ ਜਾ ਰਿਹਾ ਉਹਨੂੰ, ਕਿਉਂਕਿ ਦਾਲਾਂ ਇੱਕ ਇਹੋ ਜਿਹੀ ਫਸਲ ਹੈ ਜਿਹਦੇ 'ਚ ਘੱਟ ਪਾਣੀ ਅਤੇ ਘੱਟ ਖਾਦ ਦੀ ਲੋੜ ਹੁੰਦੀ ਹੈ।
ਜੀ। ਜੀ।
ਅਤੇ ਇਸ ਲਈ ਆਪਾਂ ਨੂੰ ਦਾਲਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਆਪਾਂ ਤਿੰਨ ਸੀਜ਼ਨ ਦੌਰਾਨ ਆਪਾਂ ਦਾਲਾਂ ਬੀਜ ਸਕਦੇ ਹਾਂ। ਜਿਸ ਤਰ੍ਹਾਂ ਗਰਮ ਰੁੱਤ ਦੀ ਦਾਲ ਹੋ ਗਈ, ਜਿਹਦੇ 'ਚ ਆਪਾਂ ਮੂੰਗੀ ਅਤੇ ਮਾਂਹ ਲਾ ਸਕਦੇ ਹਾਂ।
ਜੀ।
ਇਸੇ ਤਰ੍ਹਾਂ ਸਾਉਣੀ ਰੁੱਤ ਦੀ ਦਾਲਾਂ ਹੋ ਗਈਆਂ। ਸਾਉਣੀ ਰੁੱਤ 'ਚ ਆਪਾਂ ਮੂੰਗੀ, ਮਾਂਹ ਅਤੇ ਅਰਹਰ ਦੀ ਕਾਸ਼ਤ ਕੀਤੀ ਜਾ ਸਕਦੀ ਹੈ ਅਤੇ ਇੱਕ ਸੋਇਆਬੀਨ ਦੀ ਫਸਲ ਵੀ ਆਪਾਂ ਬੀਜ ਸਕਦੇ ਹਾਂ।
ਜੀ। ਜੀ।
ਇਸੇ ਤਰ੍ਹਾਂ ਹਾੜੀ ਦੌਰਾਨ ਆਪਾਂ ਛੋਲੇ ਅਤੇ ਮਸਰ ਅਤੇ ਪਕਾਵੇਂ ਮਟਰ ਬੀਜ ਸਕਦੇ ਹਾਂ।
ਜੀ।
ਤੋ ਹਰੇਕ ਸੀਜ਼ਨ 'ਚ ਆਪਣੇ ਕੋਲ ਦਾਲਾਂ ਹੈਗੀਆਂ ਬੀਜਣ ਲਈ ਅਤੇ ਕਿਸਾਨ ਵੀਰਾਂ ਨੂੰ ਚਾਹੀਦਾ ਹੈ ਘੱਟੋ ਘੱਟ ਆਪਣੀ ਲੋੜ ਮੁਤਾਬਿਕ ਦਾਲਾਂ ਜ਼ਰੂਰ ਲਾਉਣ।
ਬਿਜਾਈ ਦਾ ਸਹੀ ਢੰਗ ਤੇ ਇਸ ਤੋਂ ਇਲਾਵਾ ਇਹ 'ਤੇ ਜਿਹੜਾ ਬੀਜ ਕਿੰਨਾ ਪੈਣਾ ਤੇ ਖਾਦਾਂ ਦਾ ਪ੍ਰਬੰਧਨ ਆਪਾਂ ਕਿਸ ਤਰ੍ਹਾਂ ਕਰਨਾ?
ਹੁਣ ਜਿਸ ਤਰ੍ਹਾਂ ਆਉਣ ਵਾਲਾ ਜੇ ਸਮਾਂ ਹੈਗਾ ਗਰਮ ਰੁੱਤ ਦੀ ਦਾਲਾਂ ਦਾ ਹੈਗਾ। ਗਰਮ ਰੁੱਤ 'ਚ ਜਿਸ ਤਰ੍ਹਾਂ ਮੈਂ ਅੱਗੇ ਤੁਹਾਨੂੰ ਦੱਸਿਆ, ਆਪਾਂ ਮੂੰਗੀ ਅਤੇ ਮਾਂਹ ਦੀ ਕਾਸ਼ਤ ਕਰ ਸਕਦੇ ਹਾਂ। ਅਤੇ ਇਹਦੇ 'ਚ ਜਿਹੜੇ ਮੂੰਗੀ ਹੈ, ਮੂੰਗੀ 'ਚ ਜਿਹੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਗਈ ਕਿਸਮਾਂ ਹੈਗੀਆਂ, ਤਿੰਨ ਕਿਸਮਾਂ ਦੀ ਸਿਫਾਰਿਸ਼ ਕੀਤੀ ਜਾਂਦੀ ਹੈ, SML 1827, SML 832 ਅਤੇ SML 668 ਕਿਸਮ ਹੈਗੀ ਹੈ। ਇਹ ਸਾਰੀਆਂ ਕਿਸਮਾਂ ਤਕਰੀਬਨ 60-62 ਦਿਨ 'ਚ ਪੱਕ ਕੇ ਤਿਆਰ ਹੋ ਜਾਂਦੀਆਂ ਅਤੇ ਇਹਨਾਂ ਦਾ ਔਸਤ ਝਾੜ ਹੁੰਦਾ ਹੈ ਤਕਰੀਬਨ 4.5 ਤੋਂ 5 ਕੁਇੰਟਲ ਪ੍ਰਤੀ ਏਕੜ ਹੈਗਾ।
ਇਸੇ ਤਰ੍ਹਾਂ ਜੇ ਮਾਂਹ ਦੀ ਗੱਲ ਕਰੀਏ ਤੇ ਮਾਂਹ 'ਚ ਵੀ ਯੂਨੀਵਰਸਿਟੀ ਵੱਲੋਂ ਦੋ ਕਿਸਮਾਂ ਦੀ ਸਿਫਾਰਿਸ਼ ਕੀਤੀ ਜਾਂਦੀ ਹੈ, ਮਾਂਹ 1137 ਅਤੇ ਮਾਂਹ 1008। ਇਹ ਤਕਰੀਬਨ 70-72 ਦਿਨ ਦੀ ਫਸਲ ਹੈਗੀ ਹੈ ਅਤੇ ਇਹ ਵੀ ਤਕਰੀਬਨ ਆਪਾਂ ਨੂੰ 4 ਤੋਂ 4.5 ਕੁਇੰਟਲ ਪ੍ਰਤੀ ਏਕੜ ਦਾ ਝਾੜ ਮਿਲ ਜਾਂਦਾ ਹੈ। ਅਤੇ ਮੂੰਗੀ ਦੇ ਜੇ ਆਪਾਂ ਬਿਜਾਈ ਬੀਜ ਦੀ ਮਾਤਰਾ ਦੀ ਜੇ ਗੱਲ ਕਰੀਏ ਤਾਂ ਜਿਹੜੀ SML 668 ਕਿਸਮ ਹੈ, ਇਹਦਾ ਦਾਣਾ ਥੋੜ੍ਹਾ ਮੋਟਾ ਹੁੰਦਾ ਹੈ, ਇਹਦੇ ਲਈ 15 ਕਿਲੋ ਬੀਜ ਪ੍ਰਤੀ ਏਕੜ ਲਈ ਕਾਫੀ ਹੁੰਦਾ ਹੈ। ਬਾਕੀ ਕਿਸਮਾਂ ਲਈ 12 ਕਿਲੋ ਬੀਜ ਪ੍ਰਤੀ ਏਕੜ ਵਰਤਣਾ ਚਾਹੀਦਾ ਹੈ। ਇਸੇ ਤਰ੍ਹਾਂ ਮਾਂਹ 'ਚ 20 ਕਿਲੋ ਬੀਜ ਪ੍ਰਤੀ ਏਕੜ ਆਪਾਂ ਨੂੰ ਇਸਤੇਮਾਲ ਕਰਨਾ ਚਾਹੀਦਾ ਹੈ। ਬਿਜਾਈ ਦੇ ਢੰਗ, ਜਿਹੜੀ ਮੂੰਗੀ ਦੀ ਫਸਲ ਹੈ, ਇਹ ਆਪਾਂ ਜਾਂ ਤਾਂ ਬਿਨਾਂ ਵਾਹੇ ਵੀ ਬੀਜ ਸਕਦੇ ਹਾਂ ਜ਼ੀਰੋ ਟਿਲ ਡਰਿਲ ਨਾਲ, ਜਾਂ ਉਸ ਤੋਂ ਇਲਾਵਾ ਆਪਾਂ ਇਹਨੂੰ ਬੈਡਾਂ 'ਤੇ ਵੀ ਬਿਜਾਈ ਕੀਤੀ ਜਾ ਸਕਦੀ ਹੈ। ਜਿੱਥੇ ਭਾਰੀਆਂ ਜ਼ਮੀਨਾਂ, ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ, ਉੱਥੇ ਆਪਾਂ ਇਹਨੂੰ ਬੈਡਾਂ 'ਤੇ ਵੀ ਬੀਜ ਸਕਦੇ ਹਾਂ। ਜਾਂ ਜੇ ਪੱਧਰੀ ਬਿਜਾਈ ਕਰਨੀ ਹੈ ਤਾਂ ਤੁਸੀਂ ਕਣਕ ਜਿਹੜੇ ਵੀ ਜ਼ਮੀਨ ਕਿਸਾਨਾਂ ਕੋਲ ਜਿਹੜੀ ਵੀ ਡਰਿੱਲਾਂ ਹੈਗੀਆਂ 17.5 ਤੋਂ ਲੈ ਕੇ 22.5 ਇੰਚ ਸੈਂਟੀਮੀਟਰ ਤੱਕ, ਤੁਸੀਂ ਕੋਈ ਵੀ ਡਰਿੱਲ ਅਵੇਲੇਬਲ ਉਹਦੇ ਨਾਲ ਤੁਸੀਂ ਇਹਦੀ ਬਿਜਾਈ ਕਰ ਸਕਦੇ ਹੋ। ਮਾਂਹ ਦੀ ਬਿਜਾਈ ਵੀ ਆਪਾਂ ਜਿਹੜੀ ਕਤਾਰ ਤੋਂ ਕਤਾਰ ਦਾ ਫਾਸਲਾ ਉਹ 22.5 ਸੈਂਟੀਮੀਟਰ ਹੋਣਾ ਚਾਹੀਦਾ ਹੈ। ਹੁਣ ਜਿਹੜਾ ਬਿਜਾਈ ਦਾ ਸਹੀ ਸਮਾਂ ਹੈ, ਜੇ ਆਪਾਂ ਮੂੰਗੀ ਦੀ ਗੱਲ ਕਰੀਏ ਤਾਂ ਮੂੰਗੀ ਦੀ ਬਿਜਾਈ ਦਾ ਜਿਹੜਾ ਸਹੀ ਸਮਾਂ ਹੈਗਾ ਉਹ 20 ਮਾਰਚ ਤੋਂ ਲੈ ਕੇ 10 ਅਪ੍ਰੈਲ ਤੱਕ ਹੈਗਾ। ਨਾ ਆਪਾਂ ਨੂੰ ਬਹੁਤੀ ਅਗੇਤੀ ਬੀਜਣੀ ਚਾਹੀਦੀ ਹੈ ਔਰ ਨਾ ਹੀ ਛੇਤੀ। ਅਪ੍ਰੈਲ ਦੇ ਤੀਜੇ ਹਫ਼ਤੇ ਤੱਕ ਇਹਨੂੰ ਕਣਕ ਵੱਢ ਕੇ ਆਪਾਂ ਬੀਜ ਸਕਦੇ ਹਾਂ। ਪਰ ਜੇ ਆਪਾਂ ਉਸ ਤੋਂ ਲੇਟ ਕਰਦੇ ਹਾਂ ਤਾਂ ਇਹਦੇ 'ਚ ਇੱਕ ਪੀਲਾ ਚਿਤਕਬਰਾ ਰੋਗ ਹੈ, ਜਿਹੜੀ ਆਪਣੀ ਕਿਸਮਾਂ ਹੈ ਉਹ ਉਹਨੂੰ ਟਾਕਰਾ ਕਰਨ 'ਚ ਸਮਰੱਥ ਹੈਗੀਆਂ, ਪਰ ਜੇ ਆਪਾਂ ਇਹਨੂੰ ਲੇਟ ਬਿਜਾਈ ਕਰਦੇ ਹਾਂ ਤਾਂ ਉਹਦੇ 'ਚੋਂ ਬਿਮਾਰੀਆਂ ਦਾ ਵੀ ਖਤਰਾ ਰਹਿੰਦਾ ਹੈ ਅਤੇ ਝਾੜ ਵੀ ਕਾਫੀ ਘੱਟ ਜਾਂਦਾ ਹੈ।
ਜੀ।
ਅਤੇ ਇਸ ਲਈ ਆਪਾਂ ਨੂੰ 20 ਮਾਰਚ ਤੋਂ ਲੈ ਕੇ ਕੋਸ਼ਿਸ਼ ਕਰਨੀ 10 ਅਪ੍ਰੈਲ ਤੱਕ ਆਪਾਂ ਇਹਦੀ ਬਿਜਾਈ ਕਰ ਸਕਦੇ। ਇਸੇ ਤਰ੍ਹਾਂ ਮਾਂਹ ਜੇ ਬੀਜਣੇ ਹੈ, ਉਹ ਆਪਾਂ 15 ਮਾਰਚ ਤੋਂ ਲੈ ਕੇ ਅਪ੍ਰੈਲ ਦੇ ਪਹਿਲੇ ਹਫ਼ਤੇ ਦਾ ਸਹੀ ਢੁਕਵਾਂ ਸਮਾਂ ਹੈ ਬਿਜਾਈ ਲਈ। ਅਤੇ ਇਹ ਜਿਹੜੇ ਹੈਗੇ ਆ ਕੰਢੀਏ ਹਿਊਮਿਡ ਏਰੀਆਜ਼ ਹੋ ਗਏ, ਗੁਰਦਾਸਪੁਰ, ਰੋਪੜ, ਇਸ ਸਾਈਡ ਇਹ ਕਾਫੀ ਵਧੀਆ, ਨਵਾਂ ਸ਼ਹਿਰ ਵਗੈਰਾ ਇੱਧਰ ਇਹਨਾਂ ਦੀ ਵਧੀਆ ਮਾਂਹ ਹੋ ਜਾਂਦੇ ਆ। ਜੇ ਆਪਾਂ ਖਾਦਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਆਪਾਂ ਪਹਿਲਾਂ ਹੀ ਕਿਹਾ ਹੈ ਕਿ ਇਹਦੇ 'ਚ ਘੱਟ ਖਾਦ ਦੀ ਲੋੜ ਪੈਂਦੀ ਹੈ, ਅਤੇ ਇਹਦੇ 'ਚ ਮੂੰਗੀ 'ਚ ਤੁਸੀਂ 5 ਕਿਲੋ ਨਾਈਟ੍ਰੋਜਨ ਅਤੇ ਯਾਨੀ ਕਿ 11 ਕਿਲੋ ਯੂਰੀਆ ਅਤੇ 100 ਕਿਲੋ ਸਿੰਗਲ ਸੁਪਰ ਫਾਸਫੇਟ ਬਿਜਾਈ ਵੇਲੇ ਪਾਉਣਾ ਹੈ।
ਹੂੰ
ਇਸੇ ਤਰ੍ਹਾਂ ਜੇ ਆਲੂਆਂ ਤੋਂ ਬਾਅਦ ਤੁਸੀਂ ਮੂੰਗੀ ਬੀਜਣੀ ਹੈ ਤਾਂ ਮੂੰਗੀ 'ਚ ਕੋਈ ਵੀ ਖਾਦ ਪਾਉਣ ਦੀ ਲੋੜ ਨਹੀਂ, ਕਿਉਂਕਿ ਆਲੂਆਂ ਦੀ ਫਸਲ ਨੂੰ ਕਾਫੀ ਖਾਦ ਪਈ ਹੁੰਦੀ ਹੈ ਅਤੇ ਉਹਦੇ 'ਚ ਤੁਸੀਂ ਕੋਈ ਖਾਦ ਨਹੀਂ ਪਾਓਗੇ।
ਹੂੰ
ਇਸੇ ਤਰ੍ਹਾਂ ਮਾਂਹ ਦੇ ਵਿੱਚ ਆਪਾਂ ਨੂੰ 5 ਯਾਨੀ 11 ਕਿਲੋ ਯੂਰੀਆ ਅਤੇ 60 ਕਿਲੋ ਸਿੰਗਲ ਸੁਪਰ ਫਾਸਫੇਟ ਬਿਜਾਈ ਵੇਲੇ ਪਾ ਦੇਣੀ ਚਾਹੀਦੀ ਹੈ।
ਅਤੇ ਖਾਦਾਂ ਤੋਂ ਇਲਾਵਾ ਜੇ ਆਪਾਂ ਉਸ ਤੋਂ ਬਾਅਦ ਨਦੀਨਾਂ ਦੀ ਗੱਲ ਕਰੀਏ ਤਾਂ ਆਪਾਂ ਨਦੀਨਾਂ ਦੀ ਸਮੇਂ ਸਿਰ ਰੋਕਥਾਮ ਕਰਨੀ ਬਹੁਤ ਜ਼ਰੂਰੀ ਹੈ।
ਜੀ।
ਜੇ ਆਪਾਂ ਸਮੇਂ ਸਿਰ ਰੋਕਥਾਮ ਨਹੀਂ ਕਰਦੇ ਤਾਂ ਉਹ ਝਾੜ ਕਾਫੀ ਘਟਾ ਦਿੰਦੇ ਹੈ। ਇਸ ਲਈ ਆਪਾਂ ਨੂੰ ਮੂੰਗੀ 'ਚ ਬਿਜਾਈ ਤੋਂ 4 ਹਫ਼ਤੇ ਬਾਅਦ ਤੁਸੀਂ ਪਹਿਲੀ ਗੋਡੀ ਕਰ ਸਕਦੇ ਹੋ, ਜੇ ਲੋੜ ਪਏ ਤਾਂ 6 ਹਫ਼ਤੇ ਬਾਅਦ ਦੂਸਰੀ ਗੋਡੀ।
ਹੂੰ ਹੂੰ
ਇਸੇ ਤਰ੍ਹਾਂ ਮਾਂਹ 'ਚ ਤੁਸੀਂ ਬਿਜਾਈ ਤੋਂ ਬਾਅਦ ਇੱਕ ਗੋਡੀ ਕਰ ਸਕਦੇ ਹੋ 4 ਹਫ਼ਤੇ ਬਾਅਦ।
ਜਦੋਂ ਆਪਾਂ ਕਣਕ ਝੋਨੇ ਤੋਂ ਦਾਲਾਂ ਦੀ ਖੇਤੀ ਵੱਲ ਆਉਂਦੇ ਹਾਂ, ਅੱਜ ਪੂਰੇ ਵਿਸ਼ਵ ਦੇ ਵਿੱਚ ਵੀ ਇਹਦੇ ਬਾਰੇ ਜਾਗਰਤੀ ਦਿੱਤੀ ਜਾ ਰਹੀ ਹੈ ਕਿ ਦਾਲਾਂ ਨੂੰ ਅਪਣਾਓ ਖੇਤੀ ਦੇ ਵਿੱਚ। ਆਪਾਂ ਸਿੰਚਾਈ ਦੇ ਕਿੰਨੇ ਕੁ ਇਹਦੇ ਵਿੱਚ ਜਿਹੜੇ ਰੱਖਣੇ ਨੇ, ਨੰਬਰ ਆਫ ਇਰੀਗੇਸ਼ਨ ਉਹ ਕਿੰਨੀਆਂ ਰੱਖਣੀਆਂ ਨੇ ਇਹਦੇ ਵਿੱਚ?
ਜਿਹੜੀ ਦਾਲ ਫਸਲਾਂ, ਇਹ ਇੱਕ ਸਾਰ ਇਹਨਾਂ ਦਾ ਪਕਾ ਨਹੀਂ ਹੁੰਦਾ ਅਤੇ ਜੇ ਆਪਾਂ ਇਹਨਾਂ ਨੂੰ ਪਾਣੀ ਲਾਈ ਜਾਵਾਂਗੇ ਤਾਂ ਫੁੱਲ ਕੱਢੀ ਜਾਣਗੀਆਂ।
ਜੀ। ਹੂੰ
ਅਤੇ ਇਸ ਲਈ ਜਿਹੜੀ ਮੂੰਗੀ ਦੀ ਫਸਲ ਹੈ, ਉਹਦੇ 'ਚ ਸਭ ਤੋਂ ਇੰਪੋਰਟੈਂਟ ਤਕਰੀਬਨ 3 ਤੋਂ 5 ਪਾਣੀ, ਮੌਸਮ 'ਤੇ ਡਿਪੈਂਡ ਕਰਦਾ ਹੈ ਕਿ ਜੇ ਮੀਂਹ ਪੈ ਜਾਂਦਾ ਹੈ ਤਾਂ ਘੱਟ ਪਾਣੀ ਲੱਗਦੇ, 3 ਤੋਂ 5 ਪਾਣੀ ਕਾਫੀ ਹੁੰਦੇ ਹੈ।
ਹੂੰ
ਅਤੇ ਇਹਦੇ 'ਚ ਜਿਹੜੀ ਅਖੀਰਲਾ ਪਾਣੀ ਹੈ, ਉਹ ਤੁਸੀਂ 55 ਦਿਨ 'ਤੇ ਬੰਦ ਕਰ ਦੇਣਾ ਹੈ।
ਹੂੰ
ਜੇ ਤੁਸੀਂ ਫਸਲ ਨੂੰ ਪਾਣੀ ਲਾਈ ਜਾਓਗੇ ਤਾਂ ਉਹ ਇੱਕ ਸਾਰ ਪਕਾ ਨਹੀਂ ਹੋਊਗਾ ਅਤੇ ਜਦੋਂ 80% ਫਲੀਆਂ ਪੱਕ ਜਾਂਦੀਆਂ, ਤੁਸੀਂ ਉਦੋਂ ਉਹਦੀ ਵਾਢੀ ਕਰ ਸਕਦੇ।
ਹੂੰ
ਇਸੇ ਤਰ੍ਹਾਂ ਮਾਂਹ 'ਚ ਵੀ ਜਿਹੜੇ ਪਾਣੀ ਹੈ, ਤਕਰੀਬਨ 2 ਤੋਂ 4 ਪਾਣੀ ਕਾਫੀ ਹੈ ਅਤੇ ਇਹਦੇ 'ਚ ਵੀ ਤੁਸੀਂ ਅਖੀਰਲਾ ਪਾਣੀ ਹੈ ਉਹ 60 ਦਿਨਾਂ 'ਤੇ ਬੰਦ ਕਰ ਦੇਣਾ ਤਾਂ ਕਿ ਉਹਦਾ ਇੱਕਸਾਰ ਪਕਾ ਹੋ ਸਕੇ।
ਜੀ। ਸੋ ਡਾਕਟਰ ਸਾਹਿਬ, ਪੂਰੇ ਵਿਸ਼ਵ ਦੇ ਵਿੱਚ ਵਿਸ਼ਵ ਦਾਲ ਦਿਵਸ ਮਨਾਇਆ ਜਾ ਰਿਹਾ, ਬਹੁਤ ਸਾਰੇ ਕਿਸਾਨ ਵੀਰ ਇਸ ਪ੍ਰੋਗਰਾਮ ਰਾਹੀਂ ਸਾਡੇ ਨਾਲ ਜੁੜੇ ਨੇ, ਕੀ ਸੁਨੇਹਾ ਦੇਣਾ ਚਾਹੋਗੇ ਅੱਜ ਦੇ ਇਸ ਦਿਨ?
ਮੈਂ ਕਿਸਾਨ ਵੀਰਾਂ ਨੂੰ ਇਹ ਸੁਨੇਹਾ ਦੇਵਾਂਗੀ ਕਿ ਵਿਸ਼ਵ ਪੱਧਰ 'ਤੇ ਆਪਾਂ ਦਾਲਾਂ ਦਾ ਦਿਵਸ ਮਨਾ ਰਹੇ ਹਾਂ। ਆਪਾਂ ਨੂੰ ਚਾਹੀਦਾ ਹੈ ਕਿ ਇਹ ਦਿਵਸ ਨੂੰ ਸਹੀ ਤੌਰ 'ਤੇ ਮਨਾਉਣ ਲਈ ਆਪਾਂ ਆਪਣੇ ਘਰ ਜੋਗੀਆਂ ਦਾਲਾਂ ਜ਼ਰੂਰ ਲਾਉਣ, ਤਾਂ ਕਿ ਦਾਲਾਂ ਹੇਠ ਆਪਣਾ ਰਕਬਾ ਵਧੇ ਅਤੇ ਆਪਾਂ ਚੰਗੀ ਖੁਰਾਕ ਖਾ ਸਕੀਏ।
ਅਸੀਂ ਆਪਣੇ ਭੋਜਨ ਦੇ ਵਿੱਚ ਤੇ ਖੇਤੀ ਦੇ ਵਿੱਚ ਦਾਲਾਂ ਨੂੰ ਵੱਧ ਤੋਂ ਵੱਧ ਐਡ ਕਰੀਏ, ਪਾਣੀ ਦੇ ਸਰੋਤਾਂ ਨੂੰ ਵੀ ਬਚਾਈਏ ਤੇ ਇਹਦੇ ਨਾਲ ਹੀ ਆਪਣੀ ਇਨਕਮ ਦੇ ਵਿੱਚ ਵੀ ਵਾਧਾ ਕਰੀਏ। ਸੋ ਡਾਕਟਰ ਸਾਹਿਬ, ਤੁਸੀਂ ਬਹੁਤ ਹੀ ਵਡਮੁੱਲੀ ਜਾਣਕਾਰੀ ਸਾਡੇ ਕਿਸਾਨ ਦੋਸਤਾਂ ਨੂੰ ਦਿੱਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸੀ ਸਾਡਾ ਵਿਸ਼ਵ ਦਾਲ ਦਿਵਸ ਤੇ ਖਾਸ ਪ੍ਰੋਗਰਾਮ। ਤੇ ਹੁਣ ਆਪਣੇ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਬਹਾਰ ਰੁੱਤ ਦੀ ਮੂੰਗਫਲੀ ਦੀ ਕਾਸ਼ਤ ਦੇ ਬਾਰੇ ਵਿੱਚ, ਤੇ ਇਸ ਵਿਸ਼ੇ ਤੇ ਸਾਨੂੰ ਜਾਣਕਾਰੀ ਦਿੱਤੀ ਹੈ ਡਾਕਟਰ ਜਗਰੂਪ ਕੌਰ ਜੀ ਨੇ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿਗਿਆਨੀ ਨੇ, ਤੇ ਉਹਨਾਂ ਨਾਲ ਗੱਲਬਾਤ ਕੀਤੀ ਇੰਜੀਨੀਅਰ ਲੁਪਿੰਦਰ ਕੁਮਾਰ ਜੀ ਨੇ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਬਹਾਰ ਰੁੱਤ ਦੇ ਵਿੱਚ ਮੂੰਗਫਲੀ ਦੀ ਸਫਲ ਕਾਸ਼ਤ, ਔਰ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮਾਹਿਰ ਖੜੇ ਨੇ ਡਾਕਟਰ ਜਗਰੂਪ ਕੌਰ ਜੀ, ਜੋ ਕਿ ਸੀਨੀਅਰ ਐਗਰੋਨੋਮਿਸਟ ਨੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਸੇਵਾ ਨਿਭਾ ਰਹੇ ਨੇ। ਡਾਕਟਰ ਸਾਹਿਬ, ਜਿਹੜੀ ਮੂੰਗਫਲੀ ਦੀ ਕਾਸ਼ਤ ਹੈ ਉਹਦੇ ਫਾਇਦੇ ਕੀ ਨੇ ਸਾਨੂੰ?
ਪੰਜਾਬ ਦੇ ਵਿੱਚ ਝੋਨੇ ਦੀ ਕਾਸ਼ਤ ਹੋ ਰਹੀ ਹੈ। ਭਾਵੇਂ ਕਿ ਸਾਡੀ ਮਿੱਟੀ ਆ ਪੰਜਾਬ ਦੀ ਜਾਂ ਪੰਜਾਬ ਦਾ ਪੌਣ ਪਾਣੀ ਆ, ਉਹ ਝੋਨੇ ਦੀ ਕਾਸ਼ਤ ਦੇ ਵਾਸਤੇ ਓਨਾ ਅਨੁਕੂਲ ਨਹੀਂ ਹੈਗਾ, ਪਰ ਫਿਰ ਵੀ ਅਸੀਂ ਝੋਨੇ ਨੂੰ ਪਾਲਣ ਵਾਸਤੇ ਪੰਜਾਬ ਦੇ ਵਿੱਚ ਧਰਤੀ 'ਚੋਂ ਪਾਣੀ ਕੱਢ ਰਹੇ ਹਾਂ ਅਤੇ ਫਿਰ ਉਹ ਪਾਣੀ ਖੜ੍ਹਾ ਕਰਨ ਵਾਸਤੇ ਫਿਰ ਅਸੀਂ ਕੱਦੂ ਕਰ ਰਹੇ ਹਾਂ।
ਤੇ ਇਹਦੇ ਨਾਲ ਜੇ ਅਸੀਂ ਪੰਜਾਬ ਦਾ ਅੱਜ ਝੋਨੇ ਦੀ ਕਾਸ਼ਤ ਕਰਕੇ ਪੰਜਾਬ ਦਾ ਪਾਣੀ ਮੁਕਾ ਲਿਆ। ਦੇਖੋ, ਅਸੀਂ ਆਪਣੀਆਂ ਜ਼ਮੀਨਾਂ ਦੀ ਜਿਹੜੀ ਕੁਦਰਤੀ ਬਣਤਰ ਆ ਉਹ ਖਰਾਬ ਕਰ ਲਈ, ਕੱਦੂ ਕਰਕੇ ਸਾਡੀਆਂ ਜ਼ਮੀਨਾਂ ਦੇ ਵਿੱਚ ਇੱਕ ਸਖਤ ਤਹਿ ਬਣ ਗਈ ਆ।
ਜੀ
ਦੂਜਾ, ਜੇ ਅਸੀਂ ਇਹ ਦੇਖੀਏ, ਪੰਜਾਬ ਦੇ ਵਿੱਚ ਅੱਜ ਅਸੀਂ ਦੋ ਹੀ ਫਸਲਾਂ ਦੀ ਕਾਸ਼ਤ ਕਰ ਰਹੇ ਹਾਂ, ਝੋਨਾ, ਕਣਕ।
ਜੀ ਜੀ
ਝੋਨੇ ਤੋਂ ਬਾਅਦ ਕਣਕ ਬੀਜ ਰਹੇ ਹਾਂ, ਕਣਕ ਤੋਂ ਬਾਅਦ ਝੋਨਾ। ਜਦੋਂ ਅਸੀਂ ਇਸ ਤਰ੍ਹਾਂ ਦੋ ਹੀ ਫਸਲਾਂ ਦੀ ਕਾਸ਼ਤ ਪੰਜਾਬ ਦੇ ਵਿੱਚ ਕਰ ਰਹੇ ਹਾਂ ਤਾਂ ਇਹਦਾ ਨੁਕਸਾਨ ਹੋਰ ਵੀ ਜ਼ਿਆਦਾ ਹੈ। ਇਸ ਤਰ੍ਹਾਂ ਇਹ ਕਹਿ ਸਕਦੇ ਹਾਂ ਵੀ ਜੇ ਅਸੀਂ ਫਲੀਦਾਰ ਫਸਲਾਂ ਨੂੰ ਸਾਡੇ ਫਸਲੀ ਚੱਕਰ ਦੇ ਵਿੱਚ ਲੈ ਕੇ ਆਉਂਦੇ ਹਾਂ ਤਾਂ ਇਹਦਾ ਬਹੁਤ ਹੀ ਫਾਇਦਾ ਹੋਊਗਾ ਸਾਡੇ ਵਾਤਾਵਰਨ ਨੂੰ, ਸਾਡੀ ਮਿੱਟੀ ਨੂੰ, ਸਾਡੇ ਪਾਣੀ ਨੂੰ, ਸਾਡੇ ਕੁਦਰਤੀ ਸਾਧਨਾਂ ਨੂੰ।
ਜੀ ਜੀ।
ਸੋ ਫਲੀਦਾਰ ਫਸਲਾਂ ਦੇ ਵਿੱਚੋਂ ਜੇ ਗੱਲ ਕਰੀਏ, ਮੂੰਗਫਲੀ ਇੱਕ ਮਹੱਤਵਪੂਰਨ ਫਸਲ ਆ। ਫਲੀਦਾਰ ਫਸਲਾਂ ਉਹ ਨੇ ਜਿਵੇਂ ਦਾਲਾਂ ਹੋ ਗਈਆਂ, ਆਪਾਂ ਹਰੀ ਖਾਦ ਕਰਦੇ ਹਾਂ, ਛੋਲੇ, ਮੂੰਗੀ, ਮਾਂਹ, ਹੈ ਨਾ।
ਜੀ,
ਇਹਨਾਂ ਫਸਲਾਂ ਦਾ ਇਹ ਫਾਇਦਾ ਹੁੰਦਾ ਵੀ ਇਹਨਾਂ ਦੇ ਵਿੱਚ ਇੱਕ ਗੁਣ ਹੁੰਦਾ, ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਇਸ ਤਰ੍ਹਾਂ ਦੇ ਬੈਕਟੀਰੀਆ ਹੁੰਦੇ ਨੇ ਜਿਹੜੇ ਹਵਾ ਦੀ ਨਾਈਟ੍ਰੋਜਨ ਨੂੰ ਖਿੱਚ ਕੇ ਜ਼ਮੀਨ ਦੇ ਵਿੱਚ ਲਿਆਉਂਦੇ ਨੇ।
ਬਿਲਕੁਲ ਸਹੀ।
ਸੋ ਇਹਨਾਂ ਦੀ ਜਿਹੜੀ ਨਾਈਟ੍ਰੋਜਨ ਤੱਤ ਦੀ ਜ਼ਰੂਰਤ ਹੈ, ਇਹ ਆਪਣੇ ਆਪ ਹੀ ਪੂਰੀ ਕਰ ਲੈਂਦੇ ਨੇ, ਸਾਨੂੰ ਬਾਹਰੋਂ ਨਹੀਂ ਪਾਉਣਾ ਪੈਂਦਾ।
ਡਾਕਟਰ ਸਾਹਿਬ, ਜਦੋਂ ਵੀ ਆਪਾਂ ਕਿਸਾਨਾਂ ਨੂੰ ਕਿਸੇ ਬਦਲਵੇਂ ਪ੍ਰਬੰਧ ਬਾਰੇ ਸਿਫਾਰਿਸ਼ ਕਰਦੇ ਹਾਂ ਜਾਂ ਰਾਏ ਦਿੰਦੇ ਹਾਂ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਲ ਹੁੰਦਾ ਇਕਨੋਮਿਕ ਬੈਨੀਫਿਟ ਦਾ, ਵੀ ਜੇ ਮੈਂ ਕਣਕ ਝੋਨੇ ਨੂੰ ਛੱਡ ਕੇ ਦੂਜੇ ਪਾਸੇ ਚੱਲਿਆ, ਪਹਿਲਾਂ ਮੈਨੂੰ ਇਹ ਦੱਸੋ ਇਹਦੇ ਵਿੱਚ ਮੇਰੀ ਸਿਕਿਉਰਿਟੀ ਕੀ ਆ ਕਿ ਮੈਨੂੰ ਇਹਦਾ ਸੰਭਾਵਿਤ ਮੁੱਲ ਜਾਂ ਇਹਦੀ ਜਿਹੜੀ ਆ ਵਿਕਰੀ ਉਹ ਕਿੱਥੇ ਹੋਏਗੀ ਤੇ ਮੈਨੂੰ ਇਹਦਾ ਫਾਇਦਾ ਕੀ ਹੋਏਗਾ ਜੇ ਆਪਾਂ ਪਰ ਏਕੜ ਦੀ ਕੋਸਟ ਲੈ ਕੇ ਚੱਲੀਏ।
ਹਾਂਜੀ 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 ਹਾਂਜੀ। ਜਿਹੜੀ ਮੂੰਗਫਲੀ ਦੀ ਕਾਸ਼ਤ ਆ ਉਹ ਵਾਤਾਵਰਨ ਪੱਖੋਂ ਵੀ ਤੇ ਕਮਾਈ ਪੱਖੋਂ ਵੀ ਲਾਹੇਵੰਦ ਆ।
ਜੀ
ਵਾਤਾਵਰਨ ਪੱਖੋਂ ਆਪਾਂ ਗੱਲ ਕੀਤੀ ਆ, ਹੈ ਨਾ, ਫਲੀਦਾਰ ਫਸਲ ਆ, ਸਾਨੂੰ ਵਾਤਾਵਰਨ ਨੂੰ ਫਾਇਦਾ ਹੋਊਗਾ। ਕਮਾਈ ਪੱਖੋਂ ਜੇ ਆਪਾਂ ਗੱਲ ਕਰਦੇ ਹਾਂ ਤਾਂ ਵੀ ਇਹ ਫਾਇਦੇਮੰਦ ਆ, ਕਮਾਈ ਕਿਸਾਨ ਵੀਰ ਨੂੰ ਕਮਾ ਕੇ ਦਊਗੀ। ਕਿਉਂਕਿ ਦੇਖੋ, ਜੇ ਅਸੀਂ ਇਹਦਾ MSP ਦੇਖੀਏ, ਜਿਹੜਾ ਸਮਰਥਨ ਘੱਟੋ ਘੱਟ ਸਮਰਥਨ ਮੁੱਲ ਆ ਉਹ ਦੇਖੀਏ ਤਾਂ ਪਿਛਲੇ ਸਾਲ 24 ਦਾ 6783 ਰੁਪਏ ਸੀਗਾ ਤੇ ਪਰ ਕੁਇੰਟਲ, ਤੇ 12 ਕੁਇੰਟਲ ਅਸੀਂ ਔਸਤਨ ਝਾੜ ਲੈਂਦੇ ਹਾਂ ਵੀ 12 ਕੁਇੰਟਲ ਤਾਂ ਕਿੱਲੇ 'ਚੋਂ ਸਾਨੂੰ ਮੂੰਗਫਲੀ ਦਿੰਦੀ ਆ।
ਜੀ ਜੀ ਪਰ ਕੁਇੰਟਲ। ਜੀ ਜੀ
ਸੋ ਇਹਦੇ ਹਿਸਾਬ ਦੇ ਨਾਲ ਅਸੀਂ 80,000 ਰੁਪਈਆ ਜੇ ਕਹੀਏ ਕਿੱਲੇ ਦੀ ਕਮਾਈ ਕਰ ਸਕਦੇ ਹਾਂ ਤੇ ਲਾਗਤ ਆਉਂਦੀ ਆ ਬਹੁਤ ਘੱਟ।
ਜੀ ਜੀ
ਮੂੰਗਫਲੀ ਨੂੰ ਜਿਹੜੀ ਲਾਗਤ ਆ ਸਿਰਫ ਬੀਜ 'ਤੇ ਜ਼ਿਆਦਾ ਆਉਂਦੀ ਆ ਤੇ ਥੋੜ੍ਹੀ ਜਿਹੀ ਜਿਹੜੀ ਬਾਕੀ ਲਾਗਤਾਂ ਜੇ ਅਸੀਂ ਕੱਢ ਦਿੰਦੇ ਹਾਂ ਤਾਂ ਜਾਣੀ ਜਿਹੜਾ ਕਿਸਾਨ ਆ ਉਹਨੂੰ 50,000 ਰੁਪਈਆ ਪ੍ਰਤੀ ਕਿੱਲਾ ਬਚਦਾ।
ਜੀ ਜੀ
ਜਦੋਂ ਕਿ ਜੇ ਝੋਨੇ ਵੱਲ ਦੇਖੀਏ ਤਾਂ ਝੋਨਾ ਸਾਨੂੰ 40,000 ਦਿੰਦਾ।
ਜੀ
ਤੇ ਇਸੇ ਤਰ੍ਹਾਂ ਮੂੰਗਫਲੀ ਦੀ ਜਿਹੜੀ ਕਾਸ਼ਤ ਆ ਜਾਂ ਮੂੰਗਫਲੀ ਜੇ ਅਸੀਂ ਅਪਣਾਉਂਦੇ ਹਾਂ ਤਾਂ ਇਹਦਾ ਸਾਨੂੰ ਇਹਦਾ ਪੋਟੈਂਸ਼ੀਅਲ ਬਹੁਤ ਆ।
ਜੀ।
ਮੈਂ ਕਹੂੰਗੀ ਵੀ ਜਿਹੜੀ ਅੱਜ ਡਿਮਾਂਡ ਆ ਬਾਹਰਲੇ ਦੇਸ਼ਾਂ ਦੇ ਵਿੱਚ, ਪੱਛਮੀ ਦੇਸ਼ਾਂ 'ਚ ਜਾਂ ਯੂਰਪੀਅਨ ਦੇਸ਼ਾਂ ਦੇ ਵਿੱਚ ਮੂੰਗਫਲੀ ਦੀ ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਜੇ ਅਸੀਂ ਗੱਲ ਕਰੀਏ ਮੂੰਗਫਲੀ ਦੇ ਵਿੱਚ ਮੂੰਗਫਲੀ ਦਾ ਤੇਲ ਆ ਜਿਹੜਾ, ਉਹ ਬਹੁਤ ਹਾਈ ਕੁਆਲਿਟੀ ਆ। ਮੂੰਗਫਲੀ ਦੇ ਜਿਹੜੇ ਪ੍ਰੋਟੀਨ ਨੇ, ਉਹ ਛੇਤੀ ਹਜ਼ਮ ਹੋਣ ਵਾਲੇ ਹਾਈ ਕੁਆਲਿਟੀ ਦੇ ਨੇ। ਇਸੇ ਤਰ੍ਹਾਂ ਮੂੰਗਫਲੀ ਦੇ ਵਿੱਚ ਜਿਹੜੇ ਬਹੁਤ ਸਾਰੇ ਮਿਨਰਲ ਨੇ, ਕੈਲਸ਼ੀਅਮ, ਮੈਗਨੀਸ਼ੀਅਮ, ਜ਼ਿੰਕ, ਆਇਰਨ ਤੇ ਜੇ ਹੋਰ ਗੱਲ ਕਰੀਏ ਐਂਟੀਆਕਸੀਡੈਂਟ ਨੇ। ਸੋ ਅਸੀਂ ਮਤਲਬ ਇਹ ਕਹਿ ਸਕਦੇ ਹਾਂ ਜਿਹੜੀ ਮੂੰਗਫਲੀ ਆ ਇੱਕ ਪੂਰੀ ਸੰਪੂਰਨ ਖੁਰਾਕ ਆ ਤੇ ਇਸੇ ਕਰਕੇ ਜਿਹੜੇ ਪੱਛਮੀ ਦੇਸ਼ ਨੇ ਮੂੰਗਫਲੀ ਦੀ ਬਹੁਤ ਵਰਤੋਂ ਕਰਦੇ ਨੇ। ਤੁਸੀਂ ਆਮ ਹੀ ਸੁਣਿਆ ਹੋਊਗਾ ਪੀਨਟ ਬਟਰ, ਪੀਨਟ ਮਿਲਕ ਔਰ ਚਾਕਲੇਟਸ ਵਿੱਚ ਪੀਨਟ ਪੈਂਦਾ, ਕਨਫੈਕਸ਼ਨਰੀ ਦੀ ਹਰ ਆਈਟਮ ਦੇ ਵਿੱਚ ਮੂੰਗਫਲੀ ਦੀ ਵਰਤੋਂ ਹੁੰਦੀ ਹੈ, ਇਹਦਾ ਤੇਲ ਦੀ ਵਰਤੋਂ ਹੁੰਦੀ ਹੈ। ਸੋ ਇਸ ਤਰ੍ਹਾਂ ਅਸੀਂ ਜੇ ਆਪਣੇ ਆਪਣੇ ਦੇਸ਼ ਦੀ ਇੰਡੀਆ ਦੇ ਵਿੱਚ ਵੀ ਗੱਲ ਕਰੀਏ ਤਾਂ ਅਸੀਂ ਵੀ ਮੂੰਗਫਲੀ ਨੂੰ ਭੁੰਨ ਕੇ ਮੂੰਗਫਲੀ ਖਾਂਦੇ ਹਾਂ ਜਾਂ ਐਜ਼ ਆਪਾਂ ਕਹੀਏ ਵੀ ਸਨੈਕ ਦੇ ਹੈ ਨਾ, ਸਾਲਟਡ ਮੂੰਗਫਲੀ ਦੀ ਵਰਤੋਂ ਹੁੰਦੀ ਹੈ। ਇਸ ਕਰਕੇ ਇਹ ਕਹਿ ਸਕਦੇ ਹਾਂ ਵੀ ਮੂੰਗਫਲੀ ਦੀ ਡਿਮਾਂਡ ਬਹੁਤ ਆ। ਜੇ ਅਸੀਂ ਪੈਦਾਵਾਰ ਮੂੰਗਫਲੀ ਦੀ ਵਧਾ ਲੈਂਦੇ ਹਾਂ ਜਾਂ ਅਸੀਂ ਰਕਬਾ ਵਧਾ ਲੈਂਦੇ ਹਾਂ ਤਾਂ ਅਸੀਂ ਜਿਹੜਾ ਸਾਡਾ ਦੇਸ਼ ਆ ਇਹਦਾ ਐਕਸਪੋਰਟ ਵਧਾ ਸਕਦਾ। ਹੁਣ ਵੀ ਅਸੀਂ ਜਿਹੜਾ ਸਾਡਾ ਮਤਲਬ ਭਾਰਤ ਦੇ ਵਿੱਚ ਮੂੰਗਫਲੀ ਦਾ ਐਕਸਪੋਰਟ ਹੋ ਰਿਹਾ। ਪਿਛਲੇ ਸਾਲ ਦੀ ਜੇ ਗੱਲ ਕਰੀਏ ਤਕਰੀਬਨ 7000 ਕਰੋੜ ਦਾ ਐਕਸਪੋਰਟ ਹੋਇਆ ਤੇ ਜੇ ਅਸੀਂ ਇਹਦੀ ਪੈਦਾਵਾਰ ਜਾਂ ਇਹਦਾ ਰਕਬਾ ਵਧਾ ਲੈਂਦੇ ਹਾਂ ਤਾਂ ਅਸੀਂ ਹੋਰ ਕਮਾ ਸਕਦੇ ਹਾਂ ਤੇ ਇਸੇ ਤਰ੍ਹਾਂ ਜਿਹੜਾ ਸਾਡਾ ਕਿਸਾਨ ਵੀਰ ਆ ਉਹ ਵੀ ਇਹ ਤੋਂ ਕਮਾਈ ਕਰ ਸਕਦਾ।
ਬਹਾਰ ਰੁੱਤ ਦੀ ਮੱਕੀ ਵੀ ਹੈ।
ਹਾਂਜੀ।
ਬਹਾਰ ਰੁੱਤ 'ਚ ਹੋਰ ਬਹੁਤ ਸਾਰੇ ਵਿਕਲਪ ਨੇ, ਮੂੰਗਫਲੀ ਹੀ ਕਿਉਂ, ਹੋਰ ਕਿਉਂ, ਹੋਰ ਕੁਝ ਕਿਉਂ ਨਹੀਂ?
ਜੇ ਅਸੀਂ ਮੂੰਗਫਲੀ ਨੂੰ ਬਹਾਰ ਰੁੱਤ ਦੇ ਵਿੱਚ ਮੂੰਗਫਲੀ ਦੀ ਕਾਸ਼ਤ ਕਰੀਏ ਤਾਂ ਜਿਹੜੀ ਬਹਾਰ ਰੁੱਤ ਦੀ ਮੱਕੀ ਆ ਉਹਦੇ ਹੇਠਾਂ ਅਸੀਂ ਉਹਦੇ ਹੇਠੋਂ ਰਕਬਾ ਘਟਾ ਸਕਦੇ ਹਾਂ ਤੇ ਜੇ ਅਸੀਂ ਬਹਾਰ ਰੁੱਤ ਦੇ ਵਿੱਚ ਮੂੰਗਫਲੀ ਮੱਕੀ ਨੂੰ ਬਦਲ ਕੇ ਮੂੰਗਫਲੀ ਦੀ ਕਾਸ਼ਤ ਕਰਦੇ ਹਾਂ, ਉਹਦੇ ਨਾਲ ਅਸੀਂ ਆਪਣੀ ਜ਼ਮੀਨ ਵੀ ਬਚਾ ਸਕਦੇ ਹਾਂ, ਪਾਣੀ ਬਚਾ ਸਕਦੇ ਹਾਂ, ਵਾਤਾਵਰਨ ਬਚਾ ਸਕਦੇ ਹਾਂ ਤੇ ਕਮਾਈ ਤਾਂ ਆਪਾਂ ਗੱਲ ਕੀਤੀ ਆ ਤੇ ਇਹ ਕਮਾਈ ਹੈਗੀ ਆ ਮੂੰਗਫਲੀ ਤੋਂ ਪੈਸਾ, ਇਹ ਲਾਹੇਵੰਦ ਫਸਲ ਹੈਗੀ।
ਜੇ ਅਸੀਂ ਬਹਾਰ ਰੁੱਤ ਦੀ ਮੂੰਗਫਲੀ ਵੱਲ ਜਾਂਦੇ ਤਾਂ ਸਾਨੂੰ ਪਾਣੀ ਦੀ ਬਚਤ ਵਿੱਚ ਵੀ ਫਾਇਦਾ ਹੋਵੇਗਾ।
ਹਾਂਜੀ।
ਹੁਣ ਤੁਸੀਂ ਇਹ ਦੱਸਿਆ ਵੀ ਆਪਾਂ ਬਹਾਰ ਰੁੱਤ ਦੇ ਵਿੱਚ ਮੂੰਗਫਲੀ ਦੀ ਕਾਸ਼ਤ ਕਰੀਏ, ਪਰ ਕੀ ਜਿਹੜੀ ਪੰਜਾਬ ਦੀ ਮਿੱਟੀ ਆ ਉਸ ਸਿਸਟਮ ਦੇ ਵਿੱਚ ਮੂੰਗਫਲੀ ਦੀ ਕਾਸ਼ਤ ਫਿੱਟ ਹੁੰਦੀ ਹੈ ਤੇ ਇਹਦੀਆਂ ਸੰਭਾਵਨਾਵਾਂ ਕੀ ਕੀ ਨੇ?
ਹਾਂਜੀ, ਮੂੰਗਫਲੀ ਜੇ ਅਸੀਂ 4-5 ਦਹਾਕੇ ਪਹਿਲਾਂ ਦੇਖੀਏ, ਪੰਜਾਬ ਦੀਆਂ ਮੁੱਖ ਫਸਲਾਂ ਵਿੱਚੋਂ ਇੱਕ ਸੀਗੀ।
ਜੀ ਬਿਲਕੁਲ।
ਬਰਾਨੀ ਇਲਾਕੇ ਦੇ ਵਿੱਚ ਮੂੰਗਫਲੀ ਦੀ ਕਾਸ਼ਤ ਹੁੰਦੀ ਸੀ ਤੇ ਪੈਸਾ ਕਿਸਾਨ ਵੀਰ ਉਹ ਤੋਂ ਕਮਾਉਂਦਾ ਸੀ ਤੇ ਇਸ ਕਰਕੇ ਇਹ ਤਾਂ ਜ਼ਰੂਰ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ ਮੂੰਗਫਲੀ ਦੀ ਕਾਸ਼ਤ ਵਾਸਤੇ ਢੁਕਵੀਆਂ ਨੇ। ਚੰਗੇ ਜਲ ਨਿਕਾਸ ਵਾਲੀਆਂ ਜ਼ਮੀਨਾਂ ਹੋਣ ਤੇ ਭੱਲ ਵਾਲੀਆਂ ਜ਼ਮੀਨਾਂ ਹੋਣ, ਬਰਾਨੀ ਇਲਾਕੇ ਦੇ ਵਿੱਚ ਭੱਲ ਵਾਲੀ ਜ਼ਮੀਨ ਹੋਊਗੀ ਤਾਂ ਮੂੰਗਫਲੀ ਚੰਗੀ ਹੋਊ। ਪਰ ਅੱਜ ਕੱਲ੍ਹ ਆਪਾਂ ਦੇਖਿਆ ਵੀ ਸਾਡੇ ਕੋਲੇ ਪਾਣੀ ਦੇ ਸਾਧਨ ਹੈਗੇ ਨੇ, ਅਸੀਂ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜ਼ਮੀਨ ਦੇ ਵਿੱਚ, ਮਿੱਟੀ ਦੇ ਵਿੱਚ ਮੂੰਗਫਲੀ ਦੀ ਕਾਸ਼ਤ ਕਰ ਸਕਦੇ ਹਾਂ।
ਦੂਸਰਾ ਇਹ ਹੈਗਾ, ਇੱਕ ਜਿਹੜੀ ਮੂੰਗਫਲੀ ਆ ਉਹਨੂੰ ਮੈਰਾ ਰੇਤਲੀਆਂ ਜ਼ਮੀਨਾਂ ਮੈਂ ਕਹੂੰਗੀ ਉਹ ਉਹਦੀ ਕਾਸ਼ਤ ਵਾਸਤੇ ਢੁਕਵੀਆਂ ਨੇ, ਜਿਹੜੀਆਂ ਕਿ ਪੰਜਾਬ ਦੇ ਵਿੱਚ ਹੈਗੀਆਂ ਨੇ। ਮੂੰਗਫਲੀ ਆ ਜਿਹੜਾ ਇਹ ਘੱਟ ਸਮਾਂ ਲੈਣ ਵਾਲੀ ਫਸਲ ਆ, ਤਕਰੀਬਨ ਵੱਧ ਤੋਂ ਵੱਧ 4 ਮਹੀਨੇ ਦੀ ਹੈਗੀ ਆ, ਮਤਲਬ 3 ਤੋਂ 4 ਮਹੀਨੇ ਦੇ ਵਿੱਚ ਮੂੰਗਫਲੀ ਸਾਡੇ ਕੋਲੇ ਆ ਜਾਂਦੀ ਆ।
ਜੀ।
ਇਸ ਤਰ੍ਹਾਂ ਅਸੀਂ ਮੂੰਗਫਲੀ ਨੂੰ ਤੀਜੀ ਫਸਲ ਦੇ ਤੌਰ 'ਤੇ ਕਿਸੇ ਵੀ ਫਸਲੀ ਚੱਕਰ 'ਚ ਫਿੱਟ ਕਰ ਸਕਦੇ ਹਾਂ। ਯੂਨੀਵਰਸਿਟੀ ਨੇ ਜਿਹੜੀ ਸਿਫਾਰਿਸ਼ ਕੀਤੀ ਆ ਉਹ ਇਹ ਹੈਗੀ ਆ ਵੀ ਸਾਉਣੀ ਰੁੱਤ ਦੇ ਵਿੱਚ ਅਸੀਂ ਮੱਕੀ ਲੈ ਲਈਏ, ਉਹ ਤੋਂ ਬਾਅਦ ਆਲੂ ਜਾਂ ਮਟਰ ਲੈ ਲਈਏ ਅਤੇ ਉਸ ਤੋਂ ਬਾਅਦ ਅਸੀਂ ਫਰਵਰੀ ਦੇ ਵਿੱਚ ਬਹਾਰ ਰੁੱਤ ਦੀ ਮੂੰਗਫਲੀ ਲੈ ਸਕਦੇ ਹਾਂ।
ਜੀ
ਇਸੇ ਤਰ੍ਹਾਂ ਜੇ ਸਾਉਣੀ 'ਚ ਮੂੰਗੀ ਲੈਂਦੇ ਹਾਂ, ਉਹ ਤੋਂ ਬਾਅਦ ਵੀ ਅਸੀਂ ਆਲੂ ਜਾਂ ਮਟਰ ਲੈ ਸਕਦੇ ਹਾਂ ਅਤੇ ਉਸ ਤੋਂ ਬਾਅਦ ਸਾਡੇ ਕੋਲ ਟਾਈਮ ਹੁੰਦਾ ਵੀ ਅਸੀਂ ਬਹਾਰ ਰੁੱਤ ਦੀ ਮੂੰਗਫਲੀ ਵੀ ਲੈ ਲਈਏ।
ਜੀ।
ਮਤਲਬ ਤੀਜੀ ਫਸਲ ਦੇ ਤੌਰ 'ਤੇ ਅਸੀਂ ਮੂੰਗਫਲੀ ਨੂੰ ਕਿਸੇ ਵੀ ਫਸਲੀ ਚੱਕਰ 'ਚ ਲੈ ਸਕਦੇ ਹਾਂ।
ਸੋ ਡਾਕਟਰ ਸਾਹਿਬ, ਹੁਣ ਆਈਏ ਆਪਾਂ ਵੀ ਜਿਹੜਾ ਬਿਜਾਈ ਦਾ ਢੰਗ ਔਰ ਇਹਦੇ 'ਚ ਵੈਰਾਈਟੀਆਂ ਕਿਹੜੀਆਂ ਕਿਹੜੀਆਂ ਨੇ?
ਹਾਂਜੀ, ਮੂੰਗਫਲੀ ਦੇ ਵਿੱਚ ਦੋ ਤਰ੍ਹਾਂ ਦੀਆਂ ਕਿਸਮਾਂ ਹੁੰਦੀਆਂ ਨੇ, ਇੱਕ ਗੁੱਛੇਦਾਰ ਹੁੰਦੀਆਂ ਨੇ ਅਤੇ ਇੱਕ ਵਿਛਵੀਆਂ। ਗੁੱਛੇਦਾਰ ਕਿਸਮਾਂ ਹੁੰਦੀਆਂ ਨੇ ਜਿਹਦੇ ਵਿੱਚ ਜਿਹੜੀਆਂ ਗੱਠੀਆਂ ਨੇ ਉਹ ਬੂਟੇ ਦੇ ਜਿਹੜੀ ਮੁੱਖ ਜੜ੍ਹ ਆ ਉਹਦੇ ਨਾਲ ਨਾਲ ਲੱਗਦੀਆਂ ਨੇ ਅਤੇ ਉਹ ਪਟਾਈ ਵਾਸਤੇ ਢੁਕਵੀਆਂ ਨੇ, ਜ਼ਿਆਦਾ ਵਧੀਆ ਨੇ।
ਹੂੰ ਜੀ। ਹੂੰ ਹੂੰ
ਅਤੇ ਜਿਹੜੀਆਂ ਵਿਛਵੀਆਂ ਕਿਸਮਾਂ ਨੇ ਉਹਦੇ ਵਿੱਚ ਇਹ ਹੁੰਦਾ ਵੀ ਜਿਹੜੀਆਂ ਗੱਠੀਆਂ ਨੇ ਉਹ ਵਿਰਲੀਆਂ ਹੁੰਦੀਆਂ ਨੇ, ਪਟਾਈ ਵੇਲੇ ਥੋੜ੍ਹਾ ਜਿਹਾ ਨੁਕਸਾਨ ਹੋ ਜਾਂਦਾ।
ਹੂੰ ਹੂੰ ਜੀ ਜੀ।
ਕਿਸਮਾਂ ਉਹ ਵੀ ਬਹੁਤ ਵਧੀਆ ਨੇ। ਸੋ ਬਹਾਰ ਰੁੱਤ ਦੇ ਵਿੱਚ J87 ਅਤੇ TG37A ਦੀ ਸਿਫਾਰਿਸ਼ ਕੀਤੀ ਗਈ ਹੈ ਯੂਨੀਵਰਸਿਟੀ ਵੱਲੋਂ। ਇਹ ਦੋਨੋਂ ਗੁੱਛੇਦਾਰ ਕਿਸਮਾਂ ਨੇ। J87 ਕਿਸਮ ਦੀ ਜਿਹੜੀ ਗਿਰੀ ਆ ਮੋਟੀ ਆ ਅਤੇ ਪੱਕਣ ਨੂੰ ਇਹ 112 ਕੁ ਦਿਨ ਲੈਂਦੀ ਆ। ਇਹਦੀ ਕਾਸ਼ਤ ਅਸੀਂ J87 ਦੀ ਕਾਸ਼ਤ ਅਸੀਂ ਸਾਉਣੀ 'ਚ ਵੀ ਕਰ ਸਕਦੇ ਹਾਂ।
ਹੂੰ ਜੀ।
ਬਹਾਰ ਰੁੱਤ ਦੇ ਵਿੱਚ ਜੇ ਅਸੀਂ ਇਹਦੀ ਕਾਸ਼ਤ ਕਰਦੇ ਹਾਂ ਤਾਂ ਤਕਰੀਬਨ 15.5 ਕੁਇੰਟਲ ਝਾੜ ਆਉਂਦਾ ਪ੍ਰਤੀ ਕਿੱਲਾ, ਅਤੇ ਜੇ ਅਸੀਂ ਇਹਨੂੰ ਸਾਉਣੀ ਦੇ ਵਿੱਚ ਕਰਦੇ ਹਾਂ ਤਾਂ ਉਹ ਤਕਰੀਬਨ 13 ਕੁ ਕੁਇੰਟਲ ਆਉਂਦਾ।
ਜੀ।
ਅਤੇ ਇਸੇ ਤਰ੍ਹਾਂ ਜਿਹੜੀ ਬਹਾਰ ਰੁੱਤ ਦੇ ਵਿੱਚ ਦੂਜੀ ਕਿਸਮ ਜਿਹਦੀ ਸਿਫਾਰਿਸ਼ ਹੈਗੀ ਆ ਉਹ ਹੈਗੀ ਆ TG37A। ਇਹ ਅਗੇਤੀ ਪੱਕਣ ਵਾਲੀ ਕਿਸਮ ਆ, 101 ਦਿਨ ਦੇ ਤਕਰੀਬਨ ਲੈਂਦੀ ਆ ਪੱਕਣ ਨੂੰ, ਅਤੇ ਇਹਦਾ ਜਿਹੜਾ ਝਾੜ ਆ ਉਹ ਤਕਰੀਬਨ 12.5 ਕੁਇੰਟਲ ਹੈਗਾ, ਅਤੇ ਇਹਦੀ ਜਿਹੜੀ ਗੱਠੀ ਆ ਜਾਂ ਗਿਰੀ ਆ ਜਿਹੜੀ ਉਹ ਬਰੀਕ ਆ।
ਜੀ ਜੀ। ਹੁਣ ਡਾਕਟਰ ਸਾਹਿਬ ਇਹ ਦੱਸੋ ਵੀ ਬਿਜਾਈ ਤੋਂ ਬਾਅਦ ਜਿਹੜਾ ਆਪਣਾ ਕੀਟ ਪ੍ਰਬੰਧਨ ਤੇ ਖਾਦਾਂ ਦਾ ਕੀ ਜਿਹੜਾ ਇਹਦੇ ਵਿੱਚ ਸਿਸਟਮ ਰਹੇਗਾ?
ਆਪਾਂ ਇਹ ਗੱਲ ਕੀਤੀ ਸੀਗੀ ਵੀ ਜਿਹੜਾ ਮੂੰਗਫਲੀ ਆ ਉਹਨੂੰ ਪਾਣੀ ਵੀ ਘੱਟ ਲੱਗਦਾ ਅਤੇ ਖਾਦਾਂ ਵੀ ਘੱਟ ਲੱਗਦੀਆਂ ਨੇ।
ਹੂੰ ਜੀ ਜੀ।
ਸੋ ਇਹਨੂੰ ਜਿਹੜੀ ਨਾਈਟ੍ਰੋਜਨ ਖਾਦ ਅਸੀਂ ਯੂਰੀਏ ਦੇ ਤੌਰ 'ਤੇ ਦਿੰਦੇ ਹਾਂ, ਉਹ ਸਿਰਫ ਅਸੀਂ ਬਿਜਾਈ ਵੇਲੇ ਪਾਉਣਾ, 10 ਕਿਲੋ ਯੂਰੀਆ ਪ੍ਰਤੀ ਏਕੜ ਪਾਉਣਾ, ਅਤੇ ਨਾਲ ਅਸੀਂ ਫਾਸਫੋਰਸ ਵਾਸਤੇ DAP ਪਾ ਸਕਦੇ ਹਾਂ, 26 ਕਿਲੋ ਦੀ ਸਿਫਾਰਿਸ਼ ਆ।
ਹੂੰ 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 ਹੂੰ
ਅਤੇ ਜ਼ਿਆਦਾ ਅਸੀਂ ਸਿਫਾਰਿਸ਼ ਕਰਦੇ ਹਾਂ ਜੇ ਫਾਸਫੋਰਸ ਵਾਸਤੇ ਸਿੰਗਲ ਸੁਪਰ ਫਾਸਫੇਟ ਦੀ ਵਰਤੋਂ ਕਰੀਏ।
ਜੀ।
ਅਤੇ ਇੱਕ ਜਿਹੜਾ ਮੂੰਗਫਲੀ ਨੂੰ ਜਿਹੜਾ ਸਲਫਰ ਆ ਉਹ ਬਹੁਤ ਜ਼ਰੂਰੀ ਹੁੰਦਾ ਕਿਉਂਕਿ ਇਹਦੇ ਵਿੱਚ ਤੇਲ ਬਣਦਾ ਹੈ, ਹੈ ਨਾ।
ਜੀ।
ਸੋ ਸਲਫਰ ਵਾਸਤੇ ਜਿਪਸਮ ਦੀ ਸਿਫਾਰਿਸ਼ ਹੈ, 90 ਕਿਲੋ ਜਿਪਸਮ ਪਾਉਣਾ, ਦੋ ਵਾਰ ਚ ਪਾ ਲੈਣਾ, ਪਹਿਲਾਂ ਅੱਧਾ ਬਿਜਾਈ ਵੇਲੇ ਤੇ ਅੱਧਾ ਜਦੋਂ ਫੁੱਲ ਪੈਣ ਲੱਗਦੇ ਨੇ 20-25 ਦਿਨ ਬਾਅਦ।
ਜੀ।
ਸੋ ਇਸ ਤਰ੍ਹਾਂ ਇਹ ਆ ਵੀ ਖਾਦਾਂ ਦੀ ਲੋੜ ਬਹੁਤ ਘੱਟ ਆ, ਬਿਜਾਈ ਵੇਲੇ ਹੀ ਖਾਦਾਂ ਦੀ ਲੋੜ ਹੈਗੀ ਆ।
ਜੀ।
ਮੂੰਗਫਲੀ ਆਪਾਂ ਗਿਰੀਆਂ ਕੱਢ ਲੈਂਦੇ ਹਾਂ, ਉਸ ਤੋਂ ਬਾਅਦ ਜਦੋਂ ਅਸੀਂ ਬਿਜਾਈ ਕਰਨੀ ਆ, ਕਿੱਲੇ ਦਾ ਤਕਰੀਬਨ 40 ਕਿਲੋ ਬੀਜ ਪੈਂਦਾ, ਪਰ ਉਹ ਵੀ ਕਿਸਮ ਦੇ ਹਿਸਾਬ ਨਾਲ ਆ।
ਹੂੰ
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ J87, ਉਹਦੀ ਗਿਰੀ ਮੋਟੀ ਆ, ਉਹਦਾ 48 ਕਿਲੋ ਕਿੱਲੇ ਦਾ ਬੀਜ ਉਹਦੀ ਲੋੜ ਹੁੰਦੀ ਆ।
ਹੂੰ
ਸੋ ਬੀਜ ਨੂੰ ਬੀਜਣ ਤੋਂ ਪਹਿਲਾਂ ਗਿਰੀਆਂ ਨੂੰ ਸੋਧ ਜ਼ਰੂਰੀ ਆ।
ਜੀ।
ਸੋ ਦੇਖੋ, ਇਹਦੇ ਵਿੱਚ ਸਿਉਂਕ ਦਾ ਵੀ ਹਮਲਾ ਹੋ ਸਕਦਾ, ਇੱਕ ਚਿੱਟਾ ਸੁੰਡ ਆਉਂਦਾ, ਇਹ ਵੀ ਇਹਦਾ ਨੁਕਸਾਨ ਕਰਦਾ।
ਹੂੰ ਹੂੰ
ਤੇ ਦੋ ਬਿਮਾਰੀਆਂ ਆਉਂਦੀਆਂ ਨੇ, ਜਿਵੇਂ ਇੱਕ ਹੈਗਾ ਵੀ ਜਦੋਂ ਬੀਜ ਸ਼ੁਰੂ ਹੁੰਦਾ ਉੱਗਣਾ ਤਾਂ ਬੀਜ ਗਲ ਜਾਂਦਾ, ਜਾਂ ਜੇ ਬੂਟਾ ਉੱਗ ਗਿਆ ਤਾਂ ਉਹ ਜ਼ਮੀਨ ਤੋਂ ਗਲ ਜਾਂਦਾ।
ਜੀ।
ਇੱਕ ਇਹਨੂੰ ਗਿੱਚੀ ਦਾ ਗਲਣਾ ਰੋਗ ਕਹਿੰਦੇ ਨੇ, ਕਾਲਰ ਰੋਟ ਕਹਿੰਦੇ ਨੇ। ਤੇ ਦੂਸਰੀ ਬਿਮਾਰੀ ਆਉਂਦੀ ਆ, ਪੱਤਿਆਂ 'ਤੇ ਧੱਬੇ ਪੈ ਜਾਂਦੇ ਨੇ, ਜਿਹਦੇ ਨਾਲ ਵੀ ਝਾੜ ਦਾ ਨੁਕਸਾਨ ਹੁੰਦਾ। ਸੋ ਇਹਨਾਂ ਕੀੜਿਆਂ ਤੇ ਬਿਮਾਰੀਆਂ ਵਾਸਤੇ ਬੀਜ ਦੀ ਸੋਧ ਬਹੁਤ ਜ਼ਰੂਰੀ ਆ।
ਹੂੰ ਹੂੰ
ਨਿਊਨਿਕਸ ਦਵਾਈ ਆ ਜਿਹਦੇ ਨਾਲ ਦੋਨੋਂ ਬਿਮਾਰੀਆਂ ਵੀ ਤੇ ਕੀੜੇ ਵੀ ਉਹਨਾਂ ਦੀ ਰੋਕਥਾਮ ਹੁੰਦੀ ਆ।
ਜੀ।
ਆਪਣੀ ਫਸਲ ਦੇ ਵਿੱਚ ਬਿਮਾਰੀ ਆਉਂਦੀ ਆ ਤਾਂ ਅਸੀਂ ਸਪਰੇਅ ਕਰ ਸਕਦੇ ਹਾਂ, ਪਰ ਬੀਜ ਦੀ ਸੋਧ ਆ ਜਿਹੜੀ ਉਹ ਅਸੀਂ ਘੱਟ ਪੈਸੇ ਦੇ ਵਿੱਚ ਜ਼ਿਆਦਾ ਫਾਇਦਾ ਲੈ ਸਕਦੇ ਹਾਂ, ਆਪਣੀ ਫਸਲ ਨੂੰ ਬਚਾ ਸਕਦੇ ਹਾਂ।
ਕਿਸਾਨ ਦੋਸਤੋ, ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਬਹਾਰ ਰੁੱਤ ਦੀ ਜੋ ਮੂੰਗਫਲੀ ਹੈ ਉਹ ਇੱਕ ਵਿਕਲਪ ਦੇ ਤੌਰ ਤੇ ਹੈ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਬਾਅਦ। ਕਿਉਂ ਨਾ ਅਸੀਂ ਜੋ ਡਾਕਟਰ ਸਾਹਿਬ ਨੇ ਅੱਜ ਸਾਨੂੰ ਮਹੱਤਵਪੂਰਨ ਜਿਹੜੀ ਰਾਏ ਦਿੱਤੀ ਹੈ ਇਹਨੂੰ ਅਸੀਂ ਆਪਣੇ ਖੇਤਾਂ ਦੇ ਵਿੱਚ ਅਪਣਾਈਏ ਤੇ ਆਪਣੇ ਤਜਰਬੇ ਜਿਹੜੇ ਆ ਉਹ ਸਾਂਝੇ ਕਰੀਏ। ਸੋ ਉਮੀਦ ਕਰਦਾ ਹਾਂ ਕਿ ਤੁਸੀਂ ਅੱਜ ਦੇ ਪ੍ਰੋਗਰਾਮ ਤੋਂ ਬਹੁਤ ਲਾਹਾ ਲਿਆ ਹੋਵੇਗਾ। ਸੋ ਡਾਕਟਰ ਸਾਹਿਬ, ਤੁਸੀਂ ਬਹੁਤ ਹੀ ਵਡਮੁੱਲੀ ਜਾਣਕਾਰੀ ਸਾਡੇ ਕਿਸਾਨ ਦੋਸਤਾਂ ਨੂੰ ਦਿੱਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਆਪਣੇ ਪ੍ਰੋਗਰਾਮ ਦੇ ਵਿੱਚ ਅਸੀਂ ਵੱਧ ਤੋਂ ਵੱਧ ਦਾਲ ਦਿਵਸ ਤੇ ਜਾਣਕਾਰੀ ਹਾਸਿਲ ਕੀਤੀ ਹੈ ਤੇ ਮੂੰਗਫਲੀ ਦੀ ਕਾਸ਼ਤ ਸੰਬੰਧੀ ਵੀ ਵੱਧ ਤੋਂ ਵੱਧ ਜਾਣਕਾਰੀ ਆਪਣੇ ਕਿਸਾਨ ਭਰਾਵਾਂ ਨੂੰ ਮੁਹੱਈਆ ਕਰਵਾਈ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਨਵੀਂ ਜਾਣਕਾਰੀ ਨਵੇਂ ਵਿਸ਼ੇ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਨਦੀਪ ਨੂੰ ਦਿਓ ਇਜਾਜ਼ਤ। ਧੰਨਵਾਦ।